क्या महारानी परनीत कौर से आगे हल्का डेढ़ बच्ची है वो तो पिछली तो बार जो भी उनका रिकॉर्ड देखा गया इधर वो कम ही नहीं है तो हर पार्टी के अपने कल्चर होती है और ये कुछ ऐसी बातें थी जिनकी वजह से उन्होंने तो वो पार्टी छोड़ दी मैं आपने उनके यहाँ कितने कार्यक्रम देखे नहीं वो सारे ज्वाइनिंग से रिलेटेड है एकता की संतु साहब का धन्यवाद करती हाँ ਜਿਹੜਾ ਇਨਾ ਵੱਡਾ ਉਹਦਾ ਤੇ ਸਪੈਸ਼ਲਿ ਧੰਨਵਾਦ ਕਰਦੀ ਆ ਵੀਰਾਂ ਇਮ ਜੇ ਯੂਨੀਵਰਸਿਟੀ ਦਾ ਅਜੋ ਇੱਥੇ ਵੀ ਨੂੰ ਡਿਊਟੀਆਂ ਲਾਉਣਗੇ ਤੇ ਸੰਭੂਤਾਸ ਲਾਉਣਗੇ ਤਾਂ ਆਪਾਂ ਇਹਨਾਂ ਦੇ ਨਾਲ ਰਲ ਕੇ ਡਿਊਟੀਆਂ ਨਿਭਾਉਣੀਆਂ ਜਾਂ ਬਾਕੀ ਹੋਣੇ ਤੇ ਪੈਂਦਾ ਹੈ ਕਿ ਸਾਡੇ ਇੱਕ ਦਾਜੀ ਤੇ ਕਿਤੇ ਕਿਤੇ ਆਪਾਂ ਨੂੰ ਡਿਊਟੀਆਂ ਦਿੰਦੇ ਆ ਇਹਨਾਂ ਦਾ ਤਾਂ ਦਿਨ ਰਾਤ ਚੱਲਣਾ ਫਿਰਨਾ ਹੈਗਾ ਤੇ ਬਹੁਤ ਅਗਰੈਸਿਵ ਲੋਕ ਕਨਫਰਸਿੰਗ ਕਰਦੇ ਨੇ ਕੰਮ ਕਾਟੀ ਦੇ ਕਿ ਤੁਸੀਂ ਇਹਨਾਂ ਨਾਲ ਉਹ ਉਹਨਾਂ ਕਰ ਪਾਓਗੇ ਕਿ ਪੰਜਾਬ ਦੇ ਵਿੱਚ ਲੋਕੀ ਸਖਤ ਮਿਹਨਤ ਤੋਂ ਡਰਦੇ ਆ ਤੇ ਜਦੋਂ ਮੈਂ ਧੁੱਪਾਂ ਦੇ ਵਿੱਚ ਖੇਡਖਾੜਾ ਆਪਾਂ ਰੇਂਜ ਕਰਦੇ ਸੀ ਕਰਦੇ ਸੀਗੇ ਤੇ ਲੋਕੀ ਕਹਿੰਦੇ ਸੀਗੇ ਕਿ ਇੰਨੀ ਧੁੱਪ ਦੇ ਵਿੱਚ ਤੁਸੀਂ ਖੁਦ ਜਿਹੜੀ ਹੈ ਕਿ ਕਿੱਤਾਂ ਦੇ ਵਿੱਚ ਤੁਰੇ ਫਿਰਦੇ ਆ ਪੰਜਾਬ ਵਿੱਚ ਤਾਂ ਇੰਨਾ ਵਿਰੋਧ ਹੈ ਬੀਜੇਪੀ ਦਾ ਤੇ ਤੁਸੀਂ ਐਡਾ ਵੱਡਾ ਡਿਸੀਜਨ ਲਿੱਤਾ ਬੀਜੇਪੀ ਜੁਆਇਨ ਕਰ ਲਿਆ ਪਰ ਕਿਉਂ ਐ ਸਰਟੀ ਦੀ ਪਹਿਲੀ ਕੱਲ ਮੈਂ ਤੁਹਾਨੂੰ ਦੱਸਦੀ ਆ ਕਿ ਮੈਂ ਕੰਮ ਉਦਾਂ ਦਾ ਕਰਦੀ ਆ ਜਿਹੜਾ ਚੈਲੰਜ ਹੋਵੇ ਸੌਖਾ ਕੰਮ ਸੌਖੇ ਰਾਮ ਕਦੇ ਨਹੀਂ ਤੁਰੀਤ ਨਾ ਮੈਂ ਕਦੇ ਤੁਰ ਸਕਦੀ ਆ ਨਮਸਤਾਰ ਸਸ਼ੀਕਲ ਆਦਾਬ ਦੋਸਤੋ ਦੋਸਤੋ ਅੱਜ ਅਸੀਂ ਖੜੇ ਹਾਂ ਟਿਕੋਲੀ ਬੀਜੇਪੀ ਆਫਿਸ ਜਿੱਥੇ ਅੱਜ ਬਹੁਤ ਲਗੀਆਂ ਐ ਜੁਆਇਨਿੰਗਸ ਆਈਆਂ ਨੇ ਤੇ ਕੁਝ ਉਦੇਦਾਰਾਂ ਨੂੰ ਲੈਟਰ ਵੀ ਦਿੱਤੀਆਂ ਗਈਆਂ ਨੇ ਅੱਜ ਅਸੀਂ ਥਾਡੇ ਨਾਲ ਰੂਪਰੂ ਕਰਾਂਦੇ ਹਾਂ ਇੱਕ ਤਾਂ ਨਾਗਪਾਲ ਜੀ ਨੂੰ ਜਿਨ੍ਹਾਂ ਨੇ ਅੱਜ ਇੱਕ ਵਰਜਿੰਦਰ ਕੌਰ ਰਾਏ ਜੀ ਨੂੰ ਉਹਨਾਂ ਨੂੰ ਅਹੁਦੇ ਦੀ ਲੈਟਰ ਦਿੱਤੀ ਹੈ ਤੇ ਗੱਲਬਾਤ ਕਰਦੇ ਹਾਂ ਇੱਕ ਤਾਂ ਨਾਗਪਾਲ ਜੀ ਨਾਲ मेन यही रहेगा कि हम महिलाओं से बात करें समाज में जाए सबको बताएँ कि हमारी जो पार्टी है वो महिलाओं के लिए क्या क्या काम करती तो है महिलाओं को घर से निकाल करके उनको समाज में सेवा के लिए निकालने आगे की रणनीति बीजेपी की क्या है रणनीति तो मुझे हर वो तरीका जो हमारे को जीत की तरफ ले जाएगा वो हमारी लगता है कि इस बार जी यहाँ से अच्छा वोट है होगा घटना नहीं है कि बिल्कुल तय कर लिया है कि अब की बात चार सौ और उस चार सौ में हमारी सीट का होना तय एकता जी मेरा एक और थोड़ा सा तिखाला क्वेश्चन है कि क्या महारानी प्रीप कौर अनूप से आगे हल्का डेरा बच्चों में जितने दो बात आई नहीं क्योंकि तो तो पिछली बार जब भी उनका रिकॉर्ड देखा गया इधर वो कम ही आई है लेकिन ये हर पार्टी की अपनी कल्चर होती है और ये कुछ ऐसी बातें थी जिनकी वजह से मैंने वो पार्टी छोड़ी थी तो यहाँ पर आएंगे क्या मैं ऑलरेडी आना शुरू होते हैं आपको तो कारिता से आपने उनके होंगे यहाँ कितने कार्यक्रम देखेंगे नहीं वो सारे ज्वाइनिंग से रिलेटेड हैं जी जीतने के बाद की बात है जीतने के बाद तो बिल्कुल आएंगे जितना तो जब आना शुरू हो गया है और बीजेपी की पॉलिसी है कि जीतने के बाद आप तो

ਅੈਂਕੀਵਰ ਮਾਚ ਦੇ ਬਤਾ ਇਕਤਾ ਜੀ ਦਾ ਤੇ ਸੰਧੂ ਸਾਹਿਬ ਦਾ ਧੰਨਵਾਦ ਕਰਦੀ ਆ ਜਿਹੜਾ ਇਨਾ ਵੱਡਾ ਉਹਦਾ ਤੇ ਸਪੈਸ਼ਲੀ ਧੰਨਵਾਦ ਕਰਦੀ ਆ ਬੀਬਾ ਜੈ ਇੰਦਰ ਜੀ ਦਾ ਜਿਨ੍ਹਾਂ ਨੇ ਮੈਨੂੰ ਇਹ ਉਹਦਾ ਵਕਸ਼ਿਆ ਆ ਤੇ ਬਾਕੀ ਹੈਗਾ ਕਿ ਮੈਂ ਇਕਤਾ ਜੀ ਦੇ ਨਾਲ ਰਲ ਕੇ ਇਹਨਾਂ ਦੀ ਟੀਮ ਦੇ ਵਿੱਚ ਕੰਮ ਕਰਨਾ ਜੋ ਇਕਤਾ ਜੀ ਮੈਨੂੰ ਡਿਊਟੀਆਂ ਲਾਉਣਗੇ ਤੇ ਸੰਦੂ ਸਾਹਿਬ ਲਾਉਣਗੇ ਤਾਂ ਆਪਾਂ ਇਹਨਾਂ ਦੇ ਨਾਲ ਰਲ ਕੇ ਡਿਊਟੀਆਂ ਨਿਭਾਉਣੀਆਂ ਜਾਂ ਬਾਕੀ ਹੁਣ ਡਿਪੈਂਡ ਹੈਗਾ ਸਾਡੇ ਇਕਤਾ ਜੀ ਤੇ ਕਿੱਥੇ ਕਿੱਥੇ ਆਪਾਂ ਨੂੰ ਡਿਊਟੀਆਂ ਦਿੰਦੇ ਆ ਵਰਜਿੰਦਰ ਜੀ ਇਕਤਾ ਜੀ ਦਾ ਤਾਂ ਬਹੁਤ ਐਗਰੈਸਿਵ ਜਿਹੜਾ ਹੈਗਾ ਫੇਸ ਹੈਗਾ ਭਾਜਪੀ ਦਾ ਆਪਣੇ ਇਧਰ ਡਿਕੋਲੀ ਏਰੀਆ 'ਚ ਡੇਰਾ ਬਸੀ ਹਲਕੀ ਜਿਹੀ ਅਸੀਂ ਕਹਿ ਸਕਦੇ ਆ ਜੀ ਇੱਕ ਬਹੁਤ ਜਾਣਿਆ ਪਛਾਨਿਆ ਨਾਮ ਹੈ ਇਹਨਾਂ ਦਾ ਤਾਂ ਦਿਨ ਰਾਤ ਚੱਲਣਾ ਫਿਰਨਾ ਹੈਗਾ ਤੇ ਬਹੁਤ ਐਗਰੈਸਿਵ ਲੋਕ ਕਨਵਰਸਿੰਗ ਕਰਦੇ ਨੇ ਕੰਮ ਪਾਰਟੀ ਦੀ ਕਿ ਤੁਸੀਂ ਇਹਨਾਂ ਨਾਲ ਕੋਪਾ ਪੁਨਾ ਕਰ ਪਾਉਗੇ ਹਰ ਇੱਕ ਬੰਦੇ ਦਾ ਕੰਮ ਕਰਨ ਦਾ ਆਪਣਾ ਢੰਗ ਹੁੰਦਾ ਆਪਣਾ ਤਰੀਕਾ ਹੁੰਦਾ ਆ ਇਹਨਾਂ ਦਾ ਆਪਣਾ ਢੰਗ ਹੀ ਹੈ ਤੇ ਮੇਰਾ ਆਪਣਾ ਢੰਗ ਆ ਇਹ ਜਿੱਦਾਂ ਇੱਕ ਤਾਂ ਜੀ ਨੇ ਕਿਹਾ ਕਿ ਮੈਂ ਇੱਕ ਸਮਾਜ ਸੇਵੀ ਆ ਤੇ ਆਪਾਂ ਸਭ ਨੂੰ ਪਤਾ ਹੈ ਕਿ ਪੂਰਾ ਡੇਰਾ ਪਰ ਕੀ ਬਸੇ ਹਲਕਾ ਜਿਹੜਾ ਹੈਗਾ ਮੈਨੂੰ ਕਿਹੜ ਅਖਾੜੇ ਦੇ ਦੌਰਾਨ ਜਾਣਦਾ ਆ ਡੇਰਾ ਬਸੇ ਦੇ ਹਲਕੇ ਦੇ ਪਿੰਡ ਪਿੰਡ ਦੇ ਬੱਚੇ ਜਿਹੜੇ ਮੈਨੂੰ ਜਾਣਦੇ ਆ ਉਹਨਾਂ ਦੇ ਮਾਪੇ ਜਾਣਦੇ ਆ ਹਰ ਇੱਕ ਨੂੰ ਪਤਾ ਹੈ ਕਿ ਖੇਡ ਅਖਾੜਾ 22 ਜਿਹੜਾ ਕਰਵਾਇਆ ਸੀਗਾ ਉਹ ਕਿਨੇ ਕਰਵਾਇਆ ਸੀ ਤੇ ਕਿੱਦਾਂ ਕਰਵਾਇਆ ਸੀ ਹਾਰਡ ਵਰਕ ਜਿਹੜੀ ਹੈਗੀ ਆ ਜਾਂ ਐਜੇ ਫੋਰਨ ਚ ਰਹਿਣ ਦੇ ਕਾਰਨ ਕਰਕੇ ساری ਉਮਰ ਸਾਡੇ ਹੱਡਾਂ ਦੇ ਵਿੱਚ ਵਸਿਆ ਹੋਇਆ ਕਿਉਂਕਿ ਪੰਜਾਬ ਦੇ ਵਿੱਚ ਲੋਕੀ ਸਖਤ ਮਿਹਨਤ ਤੋਂ ਡਰਦੇ ਆ ਤੇ ਜਦੋਂ ਮੈਂ ਧੁੱਪਾਂ ਦੇ ਵਿੱਚ ਖੇਡਖਾੜਾ ਆਪਾਂ ਰੇਂਜ ਕਰਦੇ ਸੀ ਕਰਦੇ ਸੀਗੇ ਤੇ ਲੋਕੀ ਕਹਿੰਦੇ ਸੀਗੇ ਕਿ ਇੰਨੀ ਧੁੱਪ ਦੇ ਵਿੱਚ ਤੁਸੀਂ ਖੁਦ ਜਿਹੜੀ ਹੈ ਕਿ ਖੇਤਾਂ ਦੇ ਵਿੱਚ ਤੁਰੇ ਫਿਰਦੇ ਆਂ ਤੇ ਕਿਉਂਕਿ ਜੇਕਰ ਤੁਸੀਂ ਜਿੰਦਗੀ ਦੇ ਵਿੱਚ ਅਚੀਬ ਕਰਨਾ ਕੋਈ ਚ ਹੈ ਤੇ ਤੁਹਾਨੂੰ ਤੁੱਪਾਂ ਕੀ ਮੀਂਹ ਕੀ ਹਰ ਇੱਕ ਚੀਜ਼ ਜਿਹੜੀ ਆਪਣੀ ਦੇ ਦੇ ਉੱਤੇ ਹੰਡਾਉਣੀ ਪੈਣੀ ਆ ਘਰਾਂ ਦੇ ਵਿੱਚ ਏਸੀ ਦੇ ਵਿੱਚ ਬੈਠ ਕੇ ਜੇਕਰ ਤੁਸੀਂ ਕਮੋ ਕਿ ਸਾਡੇ ਚਿਹਰੇ ਦੀ ਪਹਿਚਾਣ ਬਣ ਜਵੇ ਉਹ ਕਦੇ ਵੀ ਨਹੀਂ ਹੁੰਦੀ ਭਾਵੇਂ ਤੁਸੀਂ ਬਾਹਰਲੇ ਮਲਕਾਂ ਵਿੱਚ ਜਾਂ ਭਾਵੇਂ ਤੁਸੀਂ ਇੱਥੇ ਇੰਡੀਆ ਵਿੱਚ ਆਂ ਇੰਡੀਆ ਦੇ ਵਿੱਚ ਮੈਨੂੰ ਕੀ ਆ ਕਿ ਸਭ ਤੋਂ ਜ਼ਿਆਦਾ ਇਹ ਹੈ ਕਿ ਪਬਲਿਕ ਦੇ ਨਾਲ ਤੁਹਾਨੂੰ ਕਿੱਦਾਂ ਕਨੈਕਟ ਹੋਣਾ ਹੈ ਆ ਬੱਚਿਆਂ ਦੇ ਨਾਲ ਆਪਾਂ ਕਿੱਦਾਂ ਕਨੈਕਟ ਹੋਣਾ ਹੈ ਸਪੈਸ਼ਲੀ ਜਿੱਦਾਂ ਮੈਂ ਜੇ ਗੱਲ ਕਰਾਂ ਪਿੰਡਾਂ ਦੀਆਂ ਲੇਡੀਜ਼ ਦੇ ਨਾਲ ਕਿਉਂਕਿ ਇਹ ਪਿੰਡਾਂ ਦੀਆਂ ਲੇਡੀਆਂ ਜਿਹੜੀਆਂ ਹੈਗੀਆਂ ਸਭ ਤੋਂ ਇੱਕ ਡੈਲੀਕੇਟ ਅ ਦਿਲ ਵਾਲੀਆਂ ਹੁੰਦੀਆਂ ਆ ਕਿ ਕਿਉਂ ਨਹੀਂ ਪੁੱਛਗੇ ਕੋਈ ਨਹੀਂ ਕਰਦਾ ਤੇ ਹੁਣ ਮੇਰਾ ਇਲੈਕਸ਼ਨਸ ਤੋਂ ਬਾਅਦ ਜਿਹੜਾ ਫੋਕਸ ਹੋਊਗਾ ਕਿਉਂਕਿ ਮੇਨ ਤਾਂ ਹੁਣ ਫੋਕਸ ਹੈਗਾ ਆਪਣਾ ਕਿ ਇਲੈਕਸ਼ਨਰਸ ਜਿੱਤਨੇ ਆ ਤੇ ਉਹਦੇ ਉੱਤੇ ਆ ਪਰ ਉਸ ਤੋਂ ਬਾਅਦ ਜਿਹੜਾ ਮੇਰਾ ਸਮਾਜ ਇਹ ਸਮਾਸਥੇ ਵੀ ਫੋਕਸ ਸਾਡੀ ਹੋਊਗੀ ਕਿ ਪਿੰਡਾਂ ਦੀਆਂ ਔਰਤਾਂ ਜਿਹੜੀਆਂ ਹੈਗੀਆਂ ਸਾਡੇ ਮੋਦੀ ਸਾਹਿਬ ਨੇ ਜੋ ਸਕੀਮਾਂ ਬਣਾਈਆਂ ਹੁੰਨਆਂ ਆ ਕਰੇ ਲੂ ਲੇਡੀਜ਼ ਵਾਸਤੇ ਉਹਨਾਂ ਦਾ ਜਾ ਕੇ ਪ੍ਰਚਾਰ ਕਰਨਾ ਤੇ ਉਹਨਾਂ ਨੂੰ ਉਹ ਦਵਾਉਣੀਆਂ ਵੀ ਕਿਉਂਕਿ ਬੰਦਾ ਹੱਕ ਜਿਹੜਾ ਹੈਗਾ ਹਰ ਇੱਕ ਨੂੰ ਮਿਲਣਾ ਚਾਹੀਦਾ ਆ ਤੇ ਸਾਡੇ ਪੰਜਾਬ ਦੇ ਵਿੱਚ ਇਸ ਚੀਜ਼ ਦੀ ਅਵੇਰਨੈਸ ਬਹੁਤ ਘੱਟ ਹੈਗੀ ਆ ਰਜਿੰਦਰ ਜੀ ਤੁਸੀਂ ਉਸ ਤੋਂ ਪਹਿਲੇ ਕਿਹੜੀ ਪੋਲੀਟੀਕਲ ਪਾਰਟੀ ਸੀ ਜੀ ਪੋਲੀਟੀਕਲ ਪਾਰਟੀ ਮੈਂ ਪਹਿਲੀ ਜੋਇਨ ਕੀਤੀ ਆ ਭੀਜਪੀ ਤਾਂ ਤੁਹਾਨੂੰ ਇਹੋ ਜਿਹਾ ਕੀ ਲੱਗਿਆ ਕਿ ਤੁਸੀਂ ਇੰਨੇ ਮਤਲਬ ਪੰਜਾਬ ਵਿੱਚ ਤਾਂ ਇੰਨਾ ਵਿਰੋਧ ਹੈ ਭੀਜਪੀ ਦਾ ਤੇ ਤੁਸੀਂ ਐਡਾ ਵੱਡਾ ਡਿਸੀਜਨ ਲਿੱਤਾ ਭੀਜਪੀ ਜੋਇਨ ਕਰਨ ਦਾ ਪਰ ਕਿਉਂ ਐ ਐਸਰਸੀ ਦੀ ਪਹਿਲੀ ਕੱਲ ਮੈਂ ਤੁਹਾਨੂੰ ਦੱਸਦੀ ਆ ਕਿ ਮੈਂ ਕੰਮ ਉਦਾਂ ਦਾ ਕਰਦੀ ਆ ਜਿਹੜਾ ਚੈਲੰਜਿੰਗ ਹੋਏ ਸੱਖਾ ਕਾਮਾ ਸੋਖੇ ਰਾਮ ਕਦੇ ਨਹੀਂ ਤੁਰੀ ਤੇ ਨਾ ਮੈਂ ਕਦੇ ਤੁਰ ਸਕਦੀਆਂ ਮੈਨੂੰ ਪਤਾ ਕਿ ਪੰਜਾਬ ਦੇ ਵਿੱਚ ਬਹੁਤ ਵੱਡਾ ਚੈਲੰਜ ਹੈ ਬੀਜੇਪੀ ਵਾਸਤੇ ਤੇ ਕੁਝ ਵੀ ਨਾਮ ਉਮੈਂ ਕਿਨਿਆ ਤੇ ਜੇ ਪਹਾੜਾ ਨੂੰ ਤੁਸੀਂ ਪਾਰ ਕਰਨਾ ਹੈ ਤੇ ਜਿਗਰੇ ਵੀ ਪਹਾੜਾ ਜਿਹੜੇ ਰੱਖਣੇ ਚਾਹੀਦੇ ਆ ਪਿੰਡਾਂ ਦੇ ਵਿੱਚ ਜਾਣਾ ਹੈ ਸਾਨੂੰ ਪਤਾ ਹੈ ਕਿ ਸਾਡੇ ਜਿਹੜੇ ਪੰਜਾਬੀ ਆ ਕਿੰਨੇ ਨਰਮ ਦਿਲ ਆ ਉਹਨਾਂ ਨੂੰ ਸਿਰਫ ਇੱਕ ਪਿਆਰ ਦੀ ਜ਼ਰੂਰਤ ਹੈਗੀ ਆ ਪਿਆਰ ਦੇ ਨਾਲ ਸਮਝਾਵਾਂਗੇ ਤੇ ਫੋਰਸ ਜੋ ਕੌਨਸੀਸ ਮੋਦੀ ਸਾਹਿਬ ਦੀਆਂ ਹੈਗੀਆਂ ਆ ਕਿਉਂਕਿ ਜਿੱਦਾਂ ਮੈਂ ਇੱਥੇ ਕਿਉਂ ਆਈ ਆ ਬਹੁਤ ਅਜੇ ਪੱਤਰਕਾਰ ਵੀ ਮੈਂ ਰਹੀ ਆ ਤੇ ਪੰਜਾਬ ਦਾ ਤਾਂ ਕੀ ਬਾਹਰਲੇ ਸੂਬਿਆਂ ਦੇ ਵਿੱਚ ਜਾਂਦਾ ਮੌਕਾ ਮਿਲਿਆ ਤੇ ਜੋ ਇੰਪਰੂਵਮੈਂਟ ਮੋਦੀ ਸਾਹਿਬ ਨੇ ਕੀਤੀ ਆ ਉਹਨਾਂ ਨੂੰ ਦੇਖ ਕੇ ਤੇ ਬਾਕੀ ਜੇ ਆਪਾਂ ਜੇ ਗੱਲ ਕਰੀਏ ਪੰਜਾਬ ਦੇ ਵਿੱਚ ਜਾਂ ਹੋਰ ਵੀ ਸੂਬਿਆਂ ਦੇ ਵਿੱਚ ਜੋ ਇੱਕ ਸ਼ਾਂਤੀਪੂਰਵਕ ਮਾਹੌਲ ਨੂੰ ਬਣਾਈ ਰੱਖਣਾ ਕੰਟਰੋਲ ਕਰਨਾ ਉਹਨਾਂ ਚੀਜ਼ਾਂ ਤੇ ਤੇ ਉਹ ਜੇ ਸਰਕਾਰ ਹੈਗੀ ਆ ਤਾਂ ਬੀਜੇਪੀ ਸਰਕਾਰ ਹੀ ਕਾਮਯਾਬ ਹੋਈ ਆ ਇਹਨਾਂ ਚੀਜ਼ਾਂ ਨੂੰ ਤੇ ਇਹਨਾਂ ਚੀਜ਼ਾਂ ਨੂੰ ਦੇਖ ਕੇ ਤਾਂ ਮੈਂ ਜਿਹੜੀ ਪਾਰਟੀ ਜੁਆਇਨ ਕੀਤੀ ਆ ਡਿਸਾਈਡ ਕੀਤਾ ਕਿ ਜੇ ਜੁਆਇਨ ਕਰੂੰਗੀ ਤभी ਜੇ ਪੀ ਜੁਆਇਨ ਕਰੂੰਗੀ ਬਹੁਤ ਬਹੁਤ ਵਧਾਈ ਜੀ ਆ ਤੁਹਾਨੂੰ ਸਟੇਟ ਐਗਜ਼ੀਕਟਿਵ ਮੈਂਬਰਿਸ਼ਿਪ ਜੁਆ ਲਿੱਤਾ ਗਿਆ ਹੈਗਾ ਉਹਦੇ ਵਾਸਤੇ ਸਾਡੇ ਵੱਲੋਂ ਕੰਗ੍ਰੈਚੁਲੇਸ਼ਨ ਇੱਕ ਅਸੀਂ ਸਵਾਲ ਇੱਕ ਤਾਂ ਨਾਲਪਾਲ ਜੀ ਨੂੰ ਪੁੱਛਣਾ ਭੁੱਲ ਗਏ ਸੀ ਉਹ ਅਸੀਂ ਜਰੂਰ ਪੁੱਛਾਂਗੇ ਜੀ ਇੱਕ ਤਾਂ ਜੀ ਰੋਜ਼ਗਾਰ ਬਨਾਮ 5 ਕਿਲੋ ਰਾਸ਼ਨ ਕੀ ਕਹਿਣਾ ਚਾਹੋਗੇ ਪ੍ਰਧਾਨ ਜੀ ਰੋਜ਼ਗਾਰ ਫਿਰ 5 ਕਿਲੋ ਰਾਸ਼ਨ पाँच किलो राशन तो आप जब आप ये देखें कि आपके पास रोज़गार अच्छा होगा तो पाँच में या पंद्रह किलो राशन अपने आप लेने की कैपेसिटी में आ जाए फ्री वाला सिस्टम बहुत ज़्यादा हमको नहीं फॉलो करना चाहिए स्किल की बात अगर कोई करता तो वो भारतीय जनता पार्टी करती है स्किल के सेंटर्स कब से स्किल सेंटर की बात तो हमारे तो पार्टी में चल रही है तो आप लोगों को इतना सक्षम बनाएं कि आप कहीं नौकरी ना करें लेकिन आप दूसरों को एम्प्लॉयमेंट देने की कैपेसिटी में आए ये एजेंडा बीजेपी का है प्रधानमंत्री मोदी ने लास्ट मंथ अपने भाषण में कहा था कि हमने 80 करोड़ जनता को फ्री राशन दिया है तो 140 से 80 करोड़ जनता को तो राशन फ्री में दे दिया जहाँ रिक्वायरमेंट है वहाँ राशन देना है जहाँ आज की डेट में रिक्वायरमेंट है लेकिन सिर्फ फ्री का राशन दे करके वहाँ मोटेक्स सॉल्व नहीं होता उसके साथ पैरेलल उनको रोजगार देने का भी प्लान चलेगा ये पटरिया हैं दोस्तों साथ साथ चलेगा ठीक है धन्यवाद जी ਤੇ ਦੋਸਤੋ ਤੁਸੀਂ ਦੇਖ ਰਹੇ ਸੀ ਜ਼ਿਰਕਪੁਰ ਟਾਈਮਸ ਅੱਜ ਬੀਜਪੀ ਆਫਿਸ ਟਿਕਾ ਲਈ ਤੋਂ ਮੇਰੇ ਨਾਲ ਸਰਵਜੀਤ ਨਾਲ ਤੇ ਦੋਸਤੋ ਜੁੜੇ ਰਹਿਣਾ ਤੁਹਾਨੂੰ ਅਸੀਂ ਲੈ ਕੇ ਹੋਰ ਨਾਲ ਦੇ ਨਾਲ ਅਪਡੇਟ ਦਿੰਦੇ ਰਵਾਂਗੇ ਚੋਣਾਂ ਵਾਲੀ ਮਾਹੌਲ ਗਰਮ ਹੈ ਤੇ ਦੇਖਦੇ ਰਵਾਂਗੇ ਬੀਜਪੀ ਦੀ ਸਿਆਸਤ ਵਿੱਚ ਕੀ ਕੀ ਗਰਮਾਹਟ ਤੇ ਕੀ ਕੀ ਕਿੰਨੀ ਕਿੰਨੀ ਗਰਮੀ ਆਂਦੀ ਪਈ ਹੈ ਤੇ ਕੀ ਕੀ ਨਵੀਂ ਰਣਨੀਤੀ ਬੰਦੀ ਪਈ ਹੈ ਦੇਖਦੇ ਰਹਿਣਾ ਜ਼ਿਰਕਪੁਰ ਟਾਈਮਸ